ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਸੁਖਚੈਨਾਨਾ ਸਾਹਿਬ। ਸੰਗਤ ਜੀ, ਇਹ ਸਥਾਨ ਫਗਵਾੜੇ ਵਿਖੇ ਸਥਿਤ ਹੈ। ਇਸ ਸਥਾਨ ਨੂੰ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੰਮਤ 1691 ਸੰਨ 1634 ਨੂੰ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਦੀ ਚੌਥੀ ਜੰਗ ਤੋਂ ਬਾਅਦ ਪਲਾਹੀ ਸਾਹਿਬ ਪਹੁੰਚੇ ਅਤੇ ਜਿੱਥੇ ਉਹਨਾਂ ਦੀ ਮੁਗਲਾਂ ਨਾਲ ਝੜਪ ਹੋਈ। ਮੁਗਲ ਫੌਜਾਂ ਡਰ ਕੇ ਭੱਜ ਗਈਆਂ। ਗੁਰੂ ਸਾਹਿਬ ਨੂੰ ਫੱਗੂ ਨਾਮ ਦਾ ਸੇਵਕ ਯਾਦ ਕਰਿਆ ਕਰਦਾ ਸੀ। ਗੁਰੂ ਸਾਹਿਬ ਜੀ ਨੇ ਆਖਿਆ ਕਿ ਚਲੋ ਫੱਗੂ ਦੇ ਵਾੜੇ ਜਾ ਕੇ ਆਰਾਮ ਕਰਦੇ ਹਾਂ। ਜਦੋਂ ਉਹ ਫੱਗੂ ਚੌਧਰੀ ਕੋਲ ਪੁੱਜੇ ਤਾਂ ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਮੁਗਲਾਂ ਨਾਲ ਜੰਗ ਕਰਕੇ ਆਏ ਹਨ, ਤਾਂ ਉਹ ਡਰ ਗਿਆ ਅਤੇ ਉਸ ਨੇ ਗੁਰੂ ਜੀ ਦੀ ਸੇਵਾ ਨਾ ਕੀਤੀ। ਗੁਰੂ ਜੀ ਸਮਝ ਗਏ ਕਿ ਇਹ ਡਰ ਗਿਆ ਹੈ। ਸੁਭਾਵਿਕ ਹੀ ਗੁਰੂ ਜੀ ਨੇ ਆਖਿਆ ਕਿ ਫੱਗੂ ਦਾ ਵਾੜਾ ਬਾਹਰੋਂ ਮਿੱਠਾ ਅੰਦਰੋਂ ਖਾਰਾ। ਇਸ ਤੋਂ ਬਾਅਦ ਗੁਰੂ ਜੀ ਇਸ ਸਥਾਨ ਤੇ ਆਏ। ਉਦੋਂ ਇਹ ਸਥਾਨ ਜੰਗਲ ਦਾ ਇਲਾਕਾ ਸੀ ਅਤੇ ਗੁਰੂ ਜੀ ਨੇ ਇੱਥੇ ਬੇਰੀ ਹੇਠਾਂ ਆਰਾਮ ਕੀਤਾ ਅਤੇ ਸੁੱਖ ਚੈਨ ਪ੍ਰਾਪਤ ਕੀਤਾ। ਸੋ ਇਸ ਯਾਦ ਵਿੱਚ ਇਸ ਜਗ੍ਹਾ ਹੁਣ ਗੁਰਦੁਆਰਾ ਸੁਖਚੈਨਵਾਨਾ ਸਾਹਿਬ ਸੁਸ਼ੋਭਿਤ ਹੈ। ਇੱਥੇ ਹਰ ਸਾਲ 3 ਜੁਲਾਈ ਨੂੰ ਸਾਲਾਨਾ ਜੋੜ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਮੱਸਿਆ ਲੱਗਦੀ ਹੈ। ਗੁਰੂ ਕਾ ਲੰਗਰ 24 ਘੰਟੇ ਹੀ ਅਟੁੱਟ ਵਰਤਦਾ ਹੈ। ਗੁਰੂ ਸਾਹਿਬ ਦੀ ਬਹੁਤ ਹੀ ਇੱਥੇ ਕਿਰਪਾ ਹੈ ਜੀ। ਸੰਗਤਾਂ ਬਹੁਤ ਆਉਂਦੀਆਂ ਹਨ ਅਤੇ ਦਰਸ਼ਨ ਦੀਦਾਰੇ ਕਰਕੇ ਜਾਂਦੀਆਂ ਹਨ।